ਜਿਹੜੇ ਮੇਰੇ ਵੀਰ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਮਦਦ ਲੈ ਕੇ ਜਾ ਰਹੇ ਨੇ ਨਾ, ਇਹ ਵੀਡੀਓ ਉਹਨਾਂ ਲਈ ਆ ਤੇ ਪਲੀਜ਼ ਇਹਨੂੰ ਧਿਆਨ ਨਾਲ ਸੁਣਿਓ ਤੇ ਸਾਰੀ ਸੁਣਿਓ। ਦੇਖੋ, ਉਹਨਾਂ ਇਲਾਕਿਆਂ ਦੇ ਵਿੱਚ ਨਾ ਫਿਲਹਾਲ ਚਾਰ ਪੰਜ ਚੀਜ਼ਾਂ ਦੀ ਸਭ ਤੋਂ ਜ਼ਿਆਦਾ ਜ਼ਰੂਰਤ ਆ। ਸਭ ਤੋਂ ਪਹਿਲਾਂ ਤਾਂ ਹੈਗਾ ਪੀਣ ਵਾਲਾ ਪਾਣੀ, ਕਿਉਂਕਿ ਉਹਨਾਂ ਦੇ ਮੋਟਰਾਂ ਨਹੀਂ ਚੱਲ ਰਹੀਆਂ, ਲਾਈਟ ਹੈ ਨਹੀਂ ਗੀ, ਤਕਰੀਬਨ ਇੱਕ ਹਫ਼ਤਾ ਹੋ ਗਿਆ ਉੱਥੇ ਲਾਈਟ ਹੈ ਨਹੀਂ, ਇਸ ਲਈ ਪੀਣ ਵਾਲੇ ਪਾਣੀ ਦੀ ਸਭ ਤੋਂ ਵੱਧ ਜ਼ਰੂਰਤ ਆ ਤੇ ਜਿੰਨਾ ਹੋ ਸਕੇ ਉਹ ਪੀਣ ਵਾਲਾ ਪਾਣੀ ਛੇਤੀ ਤੋਂ ਛੇਤੀ ਪਹੁੰਚਾਇਆ ਜਾਵੇ। ਦੂਜੀ ਚੀਜ਼ ਹੈਗੀ ਹੈ ਵੀ ਪੱਕਿਆ ਹੋਇਆ ਰਾਸ਼ਨ, ਪੱਕਿਆ ਹੋਇਆ ਭੋਜਨ, ਜਿਵੇਂ ਰੋਟੀਆਂ ਹੋ ਗਈਆਂ, ਬ੍ਰੈਡ ਹੋ ਗਏ, ਬਿਸਕੁਟ ਹੋ ਗਏ, ਦਾਲਾਂ ਬਣੀਆਂ ਹੋਈਆਂ, ਦਾਲਾਂ ਸਬਜ਼ੀਆਂ, ਉਹ ਜਿਹੀਆਂ ਚੀਜ਼ਾਂ ਜਿਹਨੂੰ ਕਿ ਉਹ ਖਾ ਸਕਣ, ਕਿਉਂਕਿ ਉਹਨਾਂ ਕੋਲੇ ਰੋਟੀ ਪਕਾਉਣ ਦਾ ਸਾਧਨ ਹੈ ਨਹੀਂਗਾ। ਕਈ ਮੇਰੇ ਵੀਰ ਆ ਜਿਹੜੇ ਉਹ ਆਟਾ ਦਾਲ ਲੈ ਕੇ ਜਾ ਰਹੇ ਨੇ ਪੀਸਿਆ ਹੋਇਆ, ਉਹਦਾ ਉੱਥੇ ਫਿਲਹਾਲ ਕੋਈ ਕੰਮ ਨਹੀਂ ਹੈ, ਕਿਉਂਕਿ ਉਹ ਲੋਕ ਆਪਣੀਆਂ ਛੱਤਾਂ ਤੇ ਨੇ, ਉਹ ਛੱਤਾਂ ਤੇ ਰਹਿ ਰਹੇ ਨੇ ਲੋਕ ਉੱਥੇ, ਉਹਨਾਂ ਕੋਲੇ ਇੰਨਾ ਬਾਲਣ ਵੀ ਹੈ ਨਹੀਂਗਾ ਕਿ ਉਹ ਰੋਟੀ ਟੁੱਕ ਉੱਥੇ ਪਕਾ ਸਕਣ। ਇਸ ਕਰਕੇ ਜੇ ਹੋ ਸਕੇ ਤਾਂ ਜੋ ਪੱਕਿਆ ਪਕਾਇਆ ਰਾਸ਼ਨ ਆ ਨਾ, ਉਹ ਲੈ ਕੇ ਜਾਓ, ਜਿਹੜਾ ਕਿ ਉਹ ਤੁਰੰਤ ਉੱਥੇ ਖਾ ਲੈਣ ਲੋਕ, ਕਿਉਂਕਿ ਤਿੰਨ ਚਾਰ ਦਿਨਾਂ ਤੋਂ ਲੋਕ ਉੱਥੇ ਭੁੱਖੇ ਆ। ਤੀਜੀ ਅਗਰ ਚੀਜ਼ ਹੋ ਸਕੇ ਤਾਂ ਤੁਸੀਂ ਲੈ ਕੇ ਜਾ ਸਕਦੇ ਹੋ ਤੇਲ ਅਤੇ ਗੈਸ ਸਿਲੰਡਰ, ਜੇ ਹੋ ਸਕੇ ਤਾਂ ਇਹ ਲੈ ਕੇ ਜਾਓ, ਇਹਦੀ ਵੀ ਉੱਥੇ ਬਹੁਤ ਜ਼ਰੂਰਤ ਹੈਗੀ। ਬਾਲਣ ਉਹਨਾਂ ਕੋਲ ਹੈ ਨਹੀਂਗਾ, ਗੈਸ ਸਿਲੰਡਰ ਕਈਆਂ ਦੇ ਪਾਣੀ ਚੜਿਆ ਪਿਆ ਹਜੇ ਵੀ ਤਿੰਨ ਤਿੰਨ ਚਾਰ ਚਾਰ ਫੁੱਟ, ਤੇ ਇਹਨਾਂ ਚੀਜ਼ਾਂ ਦੀ ਉੱਥੇ ਜ਼ਰੂਰਤ ਆ ਰੋਟੀ ਟੁੱਕ ਪਕਾਉਣ ਲਈ, ਕਿਉਂਕਿ ਕਈ ਥਾਵਾਂ ਦੇ ਉੱਪਰ ਜਿੱਥੇ ਲੰਗਰ ਵੀ ਲੱਗੇ ਆ, ਜਿੱਥੇ ਕੈਂਪ ਵੀ ਲੱਗੇ ਹੋਏ ਆ ਨਾ, ਉੱਥੇ ਇਹਨਾਂ ਚੀਜ਼ਾਂ ਦੀ ਲੋੜ ਹੈ ਬਾਲਣ ਲਈ, ਤਾਂ ਬਾਲਣ। ਤੇ ਚੌਥੀ ਤੇ ਸਭ ਤੋਂ ਜ਼ਰੂਰੀ ਚੀਜ਼ ਹੈ ਜੀ ਪਸ਼ੂਆਂ ਲਈ ਚਾਰਾ, ਕਿਉਂਕਿ ਪਸ਼ੂਆਂ ਦਾ ਬਹੁਤ ਜ਼ਿਆਦਾ ਨੁਕਸਾਨ ਆ, ਪਸ਼ੂਆਂ ਦਾ ਕੋਈ ਹੱਲ ਨਹੀਂ ਹੈ, ਚਾਰਾ ਬਿਲਕੁਲ ਡੁੱਬ ਚੁੱਕਿਆ ਖੇਤਾਂ ਦੇ ਵਿੱਚ ਖੜਾ, ਤੂੜੀ ਲੋਕਾਂ ਦੇ ਘਰਾਂ 'ਚ ਡੁੱਬ ਚੁੱਕੀ ਆ, ਤੇ ਜੇ ਹੋ ਸਕੇ ਤਾਂ ਇਹ ਚੀਜ਼ਾਂ ਉੱਥੇ ਲੈ ਕੇ ਜਾਓ। ਤੇ ਜਿਹੜੀ ਪੰਜਵੀਂ ਚੀਜ਼ ਆ ਉਹਦੀ ਹਜੇ ਤੱਕ ਲੋੜ ਨਹੀਂ ਪਈ, ਪਰ ਲੋੜ ਪਊਗੀ, ਤੇ ਉਹ ਨੇ ਦਵਾਈਆਂ, ਕਿਉਂਕਿ ਹੜ੍ਹਾਂ ਦੇ ਵਿੱਚ ਨਾ ਜਿਹੜਾ ਹੁਣ ਇਹ ਪਾਣੀ ਖੜਾ, ਇਹ ਤੋਂ ਬਾਅਦ ਦੇ ਵਿੱਚ ਉੱਥੇ ਬਿਮਾਰੀਆਂ ਫੈਲਣਗੀਆਂ, ਰੱਬ ਨਾ ਕਰੇ ਕਿ ਫੈਲਣ, ਪਰ ਇਸ ਤਰ੍ਹਾਂ ਹੁੰਦਾ, ਇਹਦਾ ਨੁਕਸਾਨ ਬਾਅਦ ਵਿੱਚ ਹੋਣਾ ਸ਼ੁਰੂ ਹੁੰਦਾ, ਤੇ ਜੇ ਹੁਣੇ ਤੋਂ ਹੀ ਦਵਾਈਆਂ ਪਹੁੰਚਾਈਆਂ ਜਾਣ ਤਾਂ ਬਚਾਅ ਹੋ ਸਕਦਾ ਉਹਨਾਂ ਦਾ। ਇਹਨਾਂ ਚਾਰਾਂ ਪੰਜਾਂ ਚੀਜ਼ਾਂ ਦੀ ਲੋੜ ਆ। ਇਹ ਤੋਂ ਇਲਾਵਾ ਜੇ ਆਪਾਂ ਨੂੰ ਲੱਗਦਾ ਵੀ ਆਪਾਂ ਰਾਸ਼ਨ ਲੈ ਜਾਂਗੇ, ਆਟਾ ਲੈ ਜਾਂਗੇ, ਦਾਲਾਂ ਲੈ ਜਾਂਗੇ, ਇਹਨਾਂ ਚੀਜ਼ਾਂ ਦੀ ਫਿਲਹਾਲ ਉੱਥੇ ਜ਼ਰੂਰਤ ਨਹੀਂ ਹੈ, ਕਿਉਂਕਿ ਉੱਥੇ ਪਕਾਇਆ ਹੀ ਨਹੀਂ ਜਾ ਰਿਹਾ ਕਿਸੇ ਤੋਂ। ਸੋ ਇਹ ਮੇਰੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ, ਜਿਹੜੇ ਵੀ ਵੀਰ ਉੱਥੇ ਜਾ ਰਹੇ ਨੇ ਮਦਦ ਲੈ ਕੇ, ਉਹ ਇਹਨਾਂ ਚਾਰ ਪੰਜ ਚੀਜ਼ਾਂ ਤੇ ਵਿਸ਼ੇਸ਼ ਧਿਆਨ ਦੇਣ।